ਇਹ ਹਾਸਾ ਆਪਣਾ ਲਹਿਰੇਗਾ ਕੀ ਹੋਇਆ ਲੀਲਾ ਕੈਂਚੇ ਚ ਐਚਪੀ ਦਾ ਪੰਪ ਹੈ ਜੀ ਤੇ ਅਸੀਂ ਅੰਦਰ ਪੰਪ ਦੇ ਬੈਠੇ ਹਿਸਾਬ ਕਿਤਾਬ ਕਰਨੇ ਰਹੇ ਸੀ ਇਹ 7:00 ਵਜੇ ਤਕਰੀਬਨ 7:30 ਵਜੇ ਦਾ ਹਾਸਾ ਸ਼ਾਮ ਰਾਤ ਵੇਲੇ ਦਾ ਤੇ ਜਦੋਂ ਅਸੀਂ ਹਿਸਾਬ ਕਰਨੇ ਰਹੇ ਇੱਕਦਮ ਸਾਨੂੰ ਆਵਾਜ਼ ਆਈ ਬਹੁਤ ਜ਼ਿਆਦਾ ਮਤਲਬ ਧਮਾਕੇਦਾਰ ਆਵਾਜ਼ ਆਈ ਅਸੀਂ ਦੇਖਿਆ ਵੀ ਸਾਨੂੰ ਲੱਗਿਆ ਵੀ ਕੋਈ ਗੱਡੀ ਵਗੈਰਾ ਕਿਸੇ ਨੇ ਟਰੱਕ ਵਗੈਰਾ ਡਾਲੇ ਚ ਮਾਰਿਆ ਹੋਊਗਾ ਗੱਡੀਆਂ ਖੜੀਆਂ ਜਾਂਦੀਆਂ ਨੇ ਪੰਪ ਦੇਦੇ ਭੱਜ ਕੇ ਅਸੀਂ ਗਏ ਤੇ ਤਾ ਮੌਕੇ ਤੇ ਵਰਨਾ ਕਾਰ ਤੇ ਚਾਰ ਮੁੰਡੇ ਕਾਰ ਚਲਾ ਰਹੇ ਸੀ ਤੇ ਜੋ ਦੇਖਿਆ ਸੀ ਉਹਨਾਂ ਦੀ ਕਾਰ ਐਕਸੀਡੈਂਟ ਸੀ ਜਦੋਂ ਅਸੀਂ ਪਿੱਛੇ ਨੀਂਗਾ ਮਾਰੀ ਪਿੱਛੇ ਵਾਲ ਪੰਪ ਦੇ ਰੋਡ ਤੇ ਤਾਂ ਉੱਥੇ ਇੱਕ ਐਕਟਿਵਾ ਟੁੱਟੀ ਦੀਗੀ ਪਈ ਸੀ ਤੇ ਅਸੀਂ ਐਕਟਿਵਾ ਕੋਲ ਗਏ ਤਾਂ ਦੋ ਬੰਦੇ ਮਤਲਬ ਜੋ ਜਿਹੜੇ ਐਕਟਿਵਾ ਡਰਾਈਵ ਕਰ ਰਹੇ ਸੀ ਉਹ ਖੜੇ ਸੀ ਤੇ ਮਤਲਬ ਉੱਥੇ ਉਸ ਟਾਈਮ ਬਿਓਛ ਪੇਜੀ ਜੋ ਅਸੀਂ ਪਛਾਣ ਕਰਨ ਦੀ ਕੋਸ਼ਿਸ਼ ਕੀਤੀ ਤੁਹਾਨੂੰ ਪਛਾਣ ਆਈ ਮੌਕੇ ਤੇ ਵੀ ਸਾਡਾ ਇੱਕ ਆਪਰੇਟਰ ਪਾਈ ਹੈ ਕਾਲਾ ਸੋਈ ਜ ਉਹਦਾ ਨਾਮ ਵੀ ਜਮਾਰ ਵਾਲੇ ਤੋਂ ਹੈ ਤੇ ਮਤਲਬ ਅਸੀਂ ਨਾਲ ਦੀ ਨਾਲ ਮਤਲਬ ਹਰਕਤ ਚਾਏ ਰੋਲਾ ਪਰਾ ਪਾਇਆ ਵੀ ਮਤਲਬ ਆਪਣਾ ਜਿਹੜਾ ਮੁੰਡਾ ਸੀਗਾ ਡੈਥ ਹੋਇਆ ਕੀ ਕੀ ਨਾਮ ਆਦਾ ਉਸ ਦਾ ਉਸ ਦਾ ਨਾਮ ਬਿੱਕਰ ਸਿੰਘ ਆ ਜੀ ਉਹ ਸਾਨੂੰ ਬਾਅਦ ਵਿੱਚ ਪਛਾਣ ਆਈ ਅਸੀਂ ਪਹਿਲਾਂ ਉਸ ਦੀ ਪਛਾਣ ਚ ਨਿਆਰਾ ਸੀ ਵੀ ਉਹ ਜਿੱਦੀ ਕੀ ਪਛਾਣਾ ਕੀ ਨਹੀਂ ਤੇ ਉਸ ਤੋਂ ਬਾਅਦ ਅਸੀਂ ਕਾਰ ਵਾਲੇ ਮੁੰਡਿਆਂ ਦਾ ਨਹੀਂ ਤਰਪਾਈ ਵੀ ਤੁਸੀਂ ਵੀ ਮਤਲਬ ਕੋਈ ਹਰਕਤ ਨਾ ਕਰੋ ਭੱਜਣ ਦੀ ਕੋਸ਼ਿਸ਼ ਨਾ ਕਰੋ ਕੁਝ ਵੀ ਨਾ ਕਰੋ ਉਹ ਥੋੜਾ ਜਿਹਾ ਕਬਰਾਟ ਮੰਨ ਰਹੀ ਸੀ ਉਹਨਾਂ ਨੂੰ ਅਸੀਂ ਕਿਹਾ ਵੀ ਤੁਹਾਨੂੰ ਕੁਝ ਨਹੀਂ ਕਹਿੰਦੇ ਕੋਈ ਮਾਰਕਟਾਈ ਉਹਨਾਂ ਨੇ ਕੁਛ ਨਹੀਂ ਕੁਝ ਵੀ ਕੋਈ ਮਾਰਕਟਾਈ ਨਹੀਂ ਕੀਤੀ ਚਲੋ ਕਬਰਾਟ ਹੋ ਗਈ ਸੀ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਕਮੈਂਟ ਖੜਜੋ ਸੀ ਬੋੜੀਆਂ ਜਿਹੜੀਆਂ ਹੈਗੀਆਂ ਨੇ ਇਹਨਾਂ ਨੂੰ ਅਸੀਂ ਮਤਲਬ ਆਈਡੈਂਟੀਫਾਈ ਕਰਕੇ ਪਹਿਲਾਂ ਇਹਨਾਂ ਨੂੰ ਅਸੀਂ ਰੈਫਰ ਕਰਦੀ ਹਸਪੀਟਲ ਵਗੈਰਾ ਚ ਕਿੰਨੇ ਜਗੂ ਹੈ ਕੀ ਦੋ ਦੋ ਮੁੰਡੇ ਸੀ ਐਕਟਿਵਾ ਤੇ ਆਨ ਰਹੇ ਸੀ ਉਹ ਤੇ ਇੱਕ ਦਾ ਨਾਮ ਬਿਕਰ ਸੀ ਤੇ ਇੱਕ ਦਾ ਨਾਮ ਕਾਲਾ ਸੀ ਕਾਲੇ ਨੂੰ ਅਸੀਂ ਮੌਕੇ ਤੇ ਆਪਣੀ ਕਾਰ ਚ ਪਿਠਾ ਕੇ ਸਰਕਾਰੀ ਹਸਪੀਟਲ ਚ ਲੈ ਗਏ ਤੇ ਬਿਕਰ ਨੂੰ ਪਠਾਣ ਵਾਸਤੇ ਅਸੀਂ ਕਾਰ ਮਤਲਬ ਹੋਰ ਮੰਗਾਈ ਸੀ ਦਾਰ ਦੋਸਤੀ ਤੇ ਪਰ ਜਦ ਕੀ ਬਿਕਰ ਤਾਂ ਮੌਕੇ ਤੇ ਐਕਸਪਾਇਰ ਹੋ ਗਿਆ ਤੇ ਕਾਲੇ ਨੂੰ ਉੱਥੇ ਰੈਫਰ ਕਰਤਾ ਹੀ ਪਟਿਆਲੇ ਰੈਫਰ ਕਰਤਾ ਪਰ ਹਾਸਾ ਅੱਧਾ ਘੰਟਾ ਪਹਿਲਾਂ ਇੱਕ ਇੱਕ ਵਾਰ ਉਹ ਤੇ ਉਹਨੂੰ ਚਲਾ ਰਿਹਾ ਸੀ ਬੇਕਰ ਸਿੰਘ ਬੇਕਰ ਸਿੰਘ ਨਾਂ ਆਪਣੇ ਲੈ ਰਿਹਾ ਦਾ ਸੀ ਬੰਦਾ ਜੀ ਉਹਦੇ ਨਾਲ ਇੱਕ ਮੁੰਡਾ ਬੈਠਾ ਸੀ ਕਾਲਾ ਸਿੰਘ ਜਵਾਰਕੇ ਦਾ ਜੀ ਇਹ ਲੇਲ ਕਰਾਂ ਚੌਕ ਵੱਲੋਂ ਆ ਰਹੇ ਸੀ ਸਰ ਜਦੋਂ ਆਪਣੇ ਆ ਪਟ્રોલ ਪੰਪ ਕੋਲੇ ਪਹੁੰਚਿਆ ਇਹ ਇਧਰੋਂ ਵਰਨਾ ਜਿਹੜੀ ਗੱਡੀ ਆ ਇਹਦਾ ਨੰਬਰ ਹੈਗਾ ਸਰ ਐਚ ਆਰ 70 ਡੀ 1058 ਇਦੇ ਵਿੱਚ ਤਿੰਨ ਚਾਰ ਮੁੰਡੇ ਸਵਾਰ ਸੀ ਜੀ ਜਿਨ੍ਹਾਂ ਦੀ ਡਾਹ ਹੋਇਆ ਸੀ ਉਹਨਾਂ ਨੇ ਇਦੇ ਵਿੱਚ ਮਾਰੀ ਐ ਸਕੂਟਰੀ ਦੇ ਆ ਕੇ ਤੇ ਜਿਹੜਾ ਬੰਦਾ ਸਵਾਰ ਰਿਹਾ ਸੀ ਬਕਰ ਸਿੰਘ ਉਹਦੀ ਮੌਕੇ ਤੇ ਮੌਤ ਹੋ ਗਈ ਹੈ ਜੀ ਤੇ ਜਿਹੜਾ ਦੂਜਾ ਬੰਦਾ ਉਹ ਫੱਟੜ ਹੋ ਗਿਆ ਸਰ ਹੁਣ ਕਾਰਵਾਈ ਅਮਰ ਵਿੱਚ ਲਿਆਵਾਂਗੇ ਜੀ ਅਸੀਂ 304 ਐ ਦਾ ਪਰਚਾ ਦੇਵਾਂਗੇ ਇਹ ਸਰ ਮੇਲ ਕਲਾਂ ਤੋਂ ਜਿਹੜਾ ਆਪਣਾ ਲਹਿਰਾ ਸਰ ਇਹ ਇਹਦੇ ਵਿਚਕਾਰ ਜੇ ਹੋਇਆ ਸੜਕ ਦੇ ਪਟਵਾਰਪੰਪ ਦੇ ਸਾਹਮਣੇ ਹੋਇਆ ਸਰ ਇਹ ਨਹੀਂ ਗੱਡੀ ਮਿਲ ਗਈ ਆ ਜਦੋਂ ਸਰ ਗਲਤੀ ਗੱਡੀ ਦੀ ਆ ਸਾਰੀ ਪਤਾ ਲੱਗਦਾ ਲੱਗ ਰਿਹਾ ਹੈ ਸਰ ਦੱਸਣ ਮੁਤਾਬਕ ਔਰ ਜਿਹੜੇ ਮੁੰਡਿਆਂ ਦੇ ਸੱਟਾਂ ਲੱਗੀਆਂ ਕਿੰਨੇ ਕੁ ਸੱਟੇ ਦੋ ਬੰਦੇ ਨੇ ਸਰ ਦੋ ਦੇ ਸੱਟੇ ਲੱਗੇ ਨੇ ਨਾ ਇੱਕ ਮਰ ਗਿਆ ਜਿਹਦੇ ਵਿੱਚੋਂ ਬਿੱਕਰ ਸਿੰਘ ਦੀ ਮੌਤ ਹੋ ਗਿਆ ਕਾਲਾ ਸਿੰਘ ਦੇ ਸੱਟਾਂ ਵੱਜੀਆਂ ਨੇ ਜੀ ਪਰਿਵਾਰ ਨਾਲ ਕੋਈ ਗੱਲ ਹੋ ਰਹੀ ਆ ਸਾਰਾ ਪਰਿਵਾਰ ਵੀ ਆਇਆ ਖੜਿਆ ਜੀ ਲੈ ਕੇ ਗਏ ਨੇ ਹੁਣ ਡੈੱਡ ਬੋਡੀ ਭੇਜੀ ਆ ਜੀ ਹਸਪਤਾਲ ਮੌਨਿਕ ਪੋਸਟ ਮਾਰੋ ਨੇ ਜੀ